ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਨੀ ਜੇਠਲੀਏ ਕੋਈ ਮੇਰੀ ਮਜਬੂਰੀ। ਲੈ ਨੀ ਆ ਤਾਂ ਨਿਪੜ ਗਿਆ, ਹੁਣ ਇੱਕ ਅੱਧੀ ਰੀਲ ਬਣਾਵਾਂ ਜਾ ਕੇ।
ਨੀ ਹੈਪੀ,
ਆ ਜਾ ਆ ਜਾ ਭੈਣੇ, ਕਿਹੜੀ ਆ ਲੰਘਿਆ?
ਨੀ ਮੈਂ ਆ।
ਅੱਛਾ ਹੋ ਠੀਕ ਹੈ, ਕਿਵੇਂ ਆਈ?
ਨੀ ਮੈਂ ਤੈਨੂੰ ਇੱਕ ਗੱਲ ਦੱਸਣੀ ਸੀ, ਜਿਹੜੀ ਸਾਗਰ ਦੀ ਵਹੁਟੀ ਹੈ ਨਾ, ਉਹ ਇੰਡੀਕਾ ਸਿੱਖ ਰਹੀ ਹੈ।
ਲੈ ਨੀ ਕਿੱਥੇ?
ਹੋਰ? ਹੋਰ ਕਿੱਥੇ, ਮੰਡੀ 'ਚ ਜਾ ਕੇ। ਆਪਾਂ ਤਾਂ ਐਂ ਰਹਿ ਗਈਆਂ।
ਨੀ ਗੱਲ ਤਾਂ ਤੇਰੀ ਸਹੀ ਆ। ਨੀ ਮੈਂ ਤਾਂ ਮੇਰੇ ਵਾਲੇ ਨੂੰ ਕਿਹਾ ਸੀ ਵੀ ਮੈਨੂੰ ਸਾਈਕਲ ਹੀ ਸਿਖਾ ਦੇ, ਮਰਨਾ ਮੈਨੂੰ ਕਹਿੰਦਾ ਲੱਤ ਬਾਂਹ ਤੜਾ ਕੇ ਬਹਿ ਜਾਏਂਗੀ, ਕੁਛ ਨਹੀਂ ਸਿੱਖਣਾ ਹੈਗਾ।
ਮੈਂ ਤਾਂ ਜਿੱਦ ਕਰ ਲਈ ਆਪਦੇ ਘਰ ਵਾਲੇ ਦੇ ਮੂਹਰੇ ਕਿ ਮੈਨੂੰ ਤਾਂ ਸਿਖਾ, ਇੰਡੀਕਾ ਸਿਖਾ ਚਾਹੇ ਸਕੂਟਰੀ ਸਿਖਾ, ਮੈਂ ਤਾਂ ਸਿੱਖ ਕੇ ਰਹੂੰਗੀ।
ਨੀ ਸਿੱਖ ਲਈ ਤੂੰ?
ਕਿੱਥੇ ਸਿੱਖੀ ਆ, ਕਦੋਂ ਟਾਈਮ ਹੀ ਨਹੀਂ ਹੈਗਾ ਮੇਰੇ ਕੋਲੇ।
ਕੋਈ ਨਾ ਫਿਰ, ਜੇ ਤੂੰ ਨਹੀਂ ਸਿੱਖੀ ਨਾ, ਮੈਂ ਤਾਂ ਸਿੱਖ ਕੇ ਰਹੂੰਗੀ। ਮੈਂ ਤਾਂ ਨਾ ਅੱਜ ਮੇਰੀ ਸੱਸ ਨੂੰ ਵੀ ਕਹੂੰਗੀ ਥੋੜਾ ਮੋਟਾ ਮਿੱਚ ਬੋਚੇ ਮਾਰ ਲਾਂਗੇ।
ਹੋਰ ਉਹ ਤਾਂ ਮਰਨੀ ਪੈਣੇ ਆ, ਤਾਂ ਹੀ ਸਿੱਖਾਂਗੇ।
ਨੀ ਗੱਲ ਤਾਂ ਤੇਰੀ ਸਹੀ ਆ। ਨੀ ਆਪਾਂ ਤਾਂ ਜਮੀ ਰੀਲਾਂ ਬਣਾਉਣ ਜੋਗੇ ਰਹਿ ਜਾਂਗੇ ਹਨਾ।
ਨਹੀਂ ਆਹ ਕਜੀਆ ਕਲੇਸ਼ ਨਹੀਂ ਲੋਟ ਆਉਂਦਾ ਸਾਰਾ ਦਿਨ। ਉਹ ਦੇਖ ਲੈ ਕਿੰਨੀ ਵਧੀਆ ਸਿੱਖ ਗਈ ਗੱਡੀ, ਤੇ ਆਪਾਂ ਆ ਬੈਠੀ ਆ ਇੱਥੇ।
ਚੱਲ ਕੋਈ ਗੱਲ ਨਹੀਂ, ਮੈਂ ਵੀ ਮੇਰੇ ਘਰ ਵਾਲੇ ਨੂੰ ਕਹੂੰਗੀ ਵੀ ਮੈਨੂੰ ਵੀ ਸਿਖਾ ਭਾਈ।
ਮੈਂ ਤਾਂ ਆਪ ਨਹੀਂ ਉਹਨੂੰ ਚਟਨੀ ਨਾਲ ਰੋਟੀ ਦਊਂ ਅੱਜ, ਜਦ ਤੱਕ ਗੱਡੀ ਨਹੀਂ ਸਿਖਾਉਂਦਾ ਨਾ, ਸਬਜ਼ੀ ਮੈਂ ਵੀ ਨਹੀਂ ਰਹਿਣ ਦੀ।
ਨਹੀਂ ਸਕੀਮ ਤੇਰੀ ਸਹੀ ਆ ਨਾ, ਮੈਂ ਵੀ ਕੰਮ ਕੁਮ ਛੱਡ ਕੇ ਵਿਆ ਫੇਰ ਹੀ ਸਿਖਾਊਗਾ ਹਨਾ।
ਹਾਂ ਹੋਰ।
ਚੱਲ।
ਚੱਲ ਮੈਂ ਤਾਂ ਆਪ ਜਾਨੀ ਆ।
ਅੱਛਾ ਤੂੰ ਮੈਨੂੰ ਐ ਦੱਸ ਦੇ ਕੰਮ ਕੀ ਆਈ ਸੀ?
ਕੰਮ ਤਾਂ ਆਹੀ ਆਈ ਸੀ ਤੈਨੂੰ ਦੱਸਣ ਵਾਸਤੇ ਕਿ ਉਹ ਗੱਡੀ ਸਿੱਖ ਗਈ, ਆਪਾਂ ਰਹਿ ਗਈ ਆ।
ਚੱਲ ਕੋਈ ਗੱਲ ਨਹੀਂ, ਆਪਾਂ ਵੀ ਸਿੱਖ ਲਾਂਗੇ, ਮਨ ਨਾ ਹੌਲਾ ਕਰ।
ਸੱਚ ਮੇਰੀ ਗੱਲ ਸੁਣੀ, ਤੇਰਾ ਬੱਠਲ ਦੇ ਦੇ ਮੈਨੂੰ।
ਨਹੀਂ ਬੱਠਲ ਉਹ ਪਿਆ ਭੈਣੇ, ਲੈ ਜਾ।
ਹਾਂ ਮੈਂ ਸੰਨੀ ਰੋਣਾ ਸੀ, ਮੇਰਾ ਬੱਠਲ ਟੁੱਟ ਗਿਆ।
ਲੈ ਜਾ ਲੈ ਜਾ, ਚੱਕ ਕੇ ਲੈ ਜਾ।
ਚੰਗਾ।
ਨੀ ਭੈਣੇ ਮੋੜ ਜੀ।
ਅੱਗੇ ਮੋੜਦੀ ਨਹੀਂ ਹੈਗੀ ਤੂੰ ਤਾਂ, ਐ ਕਰਦੀ ਆ, ਨਾਲੇ ਤੈਨੂੰ ਇੰਨੀ ਸੋਹਣੀ ਗੱਲ ਦੱਸੀ ਆ, ਨਾਲੇ ਬੱਠਲ ਮੋੜ ਜਾ।
ਹਾਂ ਨੀ ਭੈਣੇ ਗੱਲ ਤਾਂ ਦੱਸੀ ਐ ਨਾ, ਫਿਰ ਤੂੰ ਚੀਜ਼ਾਂ ਲੈ ਨੀ। ਪਹਿਲਾਂ ਸਾਡਾ ਮਹੀਨਾ ਹੋ ਗਿਆ, ਟੋਕਰਾ ਲੈ ਕੇ ਗਈ ਸੀ ਨੀਰੇ ਵਾਸਤੇ, ਹਜੇ ਤੱਕ ਨਹੀਂ ਮੋੜ ਕੇ ਗਈ ਹੈਗੀ।
ਨਹੀਂ ਮੇਰੇ ਘਰ ਵਾਲਾ ਟੋਕਰਾ ਲਿਆ ਕੇ ਨਹੀਂ ਦਿੱਤਾ ਉਹਨੇ ਮੈਨੂੰ ਨਵਾਂ।
ਹਾਂ ਨਾ ਜੇ ਤੇਰੇ ਘਰ ਨੇ ਲਿਆ ਕੇ ਦਿੱਤਾ ਤਾਂ ਮਤਲਬ ਕਿ ਫਿਰ ਤੂੰ ਸਾਡੀਆਂ ਚੀਜ਼ਾਂ ਦੱਬੇਂਗੀ ਹੈ?
ਚੱਲ ਨੀ ਆ ਫੜ ਤੇਰਾ ਬੱਠਲ, ਮੈਂ ਨਹੀਂ ਲੈ ਕੇ ਜਾਂਦੀ ਹੈਗੀ।
ਹਾਂ ਨਾ ਲੈ ਕੇ ਜਾ ਫਿਰ, ਨਹਾਰਾ ਕੋਈ ਹੈ।
ਹਾਂ ਨਾਲੇ ਸਿੱਖ ਲਈ ਗੱਡੀ, ਦੇਖਦੀ ਆ ਸਿਖਾਊਗਾ ਕਿ ਤੇਰਾ ਵਾਲਾ।
ਹਾਂ ਕੋਈ ਨਾ ਕੋਈ ਨਾ, ਮੈਂ ਤਾਂ ਆਪੇ ਹੀ ਸਿੱਖ ਲੂੰਗੀ। ਨਹੀਂ ਮੈਨੂੰ ਮਿਹਣਾ ਜਾਂ ਮਾਰ ਗਈ, ਜੇ ਨਾ ਸਿਖਾਈ ਮੇਰੀ ਤਾਂ ਪਿੰਡ 'ਚ ਬੇਇੱਜ਼ਤੀ ਹੋ ਜਾਊਗੀ। ਕੋਈ ਨਾ ਕਰਦੀ ਆ ਗੱਲ ਇਹਨਾਂ ਨਾਲ।
ਨਾ ਕਿੰਨੇ ਦਿਨ ਹੋ ਗਏ ਹਜੇ ਨਹੀਂ ਸੁੱਕਿਆ। ਆ ਵੀ ਨਾ ਹਲਦੀ ਜੀ ਹਜੇ ਗਿੱਲੀ ਪਈ ਆ ਸਿਆਪਾ। ਨੀ ਕੁੜੀਏ,
ਹਾਂ ਮੰਮੀ।
ਕੀ ਤਪੀ ਤਪਾਈ ਤੂੰ ਐ ਲੰਘੀ ਜਾਨੀ ਆ?
ਨਾ ਤਪਾ ਤਪਾਵਾਂ ਨਾ ਹੋਰ ਕੀ ਕਰਾਂ, ਉਹ ਰਿੰਪੀ ਆਈ ਸੀਗੀ।
ਕੀ ਕਹਿੰਦੀ ਸੀ?
ਰਿੰਪੀ ਕਹਿੰਦੀ ਨਾ ਉਹ ਸਾਗਰ ਆਪਦੀ ਵਹੁਟੀ ਨੂੰ ਇੰਡੀਕਾ ਸਿਖਾਈ ਜਾਂਦਾ ਹੈ।
ਤੇ ਉਹ ਆਪਦੀ ਵਹੁਟੀ ਨੂੰ ਇੰਡੀਕਾ ਸਿਖਾਉਂਦਾ, ਤੁਹਾਨੂੰ ਕਾਹਤੋਂ ਅੱਗ ਲੱਗੀ ਹੈਗੀ?
ਲੈ ਮੰਮੀ, ਤੁਸੀਂ ਵੀ ਆਪਦੇ ਮੁੰਡੇ ਨੂੰ ਕਹਿ ਦੋ ਮੈਨੂੰ ਵੀ ਹਰ ਕੇ ਮੈਨੂੰ ਸਕੂਟਰੀ ਹੀ ਸਿਖਾ ਦੇ, ਸਾਈਕਲ ਹੀ ਸਿਖਾ ਦੇ ਮੈਨੂੰ।
ਨਹੀਂ ਬਹਿ ਜਾ ਬਹਿ ਜਾ ਬਹਿ ਜਾ, ਆਹ ਲੱਤ ਬਾਂਹ ਤੜਾ ਲਈ ਨਾ ਤੇ ਤੈਨੂੰ ਰੋਟੀ ਪਾਣੀ ਕੌਣ ਫੜਾਊ?
ਲੈ ਮੰਮੀ, ਤੁਸੀਂ ਹੈਗੇ ਤਾਂ ਹੈਗੇ ਹੋ ਰੋਟੀ ਪਾਣੀ ਫੜਾਉਣ ਵਾਲੇ।
ਅੱਛਾ, ਬੜੀ ਸਿਆਣੀ, ਰੋਟੀ ਪਾਣੀ ਫੜਾਉਣ ਨੂੰ ਮੈਂ ਦੇਖਦੀ ਆਂ ਤੈਨੂੰ।
ਬਸ ਠੀਕ ਹੈ, ਤੁਸੀਂ ਤਾਂ ਸਾਰੇ ਜਣੇ ਐਂ ਮੱਚਦੇ ਰਿਹਾ ਕਰੋ ਮੇਰੇ ਤੇ।
ਗੱਲਾਂ
ਨਾ ਤੁਹਾਨੂੰ ਨਹੀਂ ਐ ਹੁੰਦਾ ਵੀ ਤੁਹਾਡੀ ਬਹੂ ਤਰੱਕੀ ਕਰੇ, ਇੰਡੀਕਾ ਸਿੱਖੇ, ਫਿਰ ਉਹਦੇ ਵਾਂਗੂ ਫੇਮਸ ਹੋਵੇ।
ਨਹੀਂ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਤਰੱਕੀ, ਠੀਕ ਹੈ ਨਾ? ਸਿੱਧੀ ਹੋ ਕੇ ਕੰਮ ਕਰ ਲੈ ਜਿਹੜੇ ਕਰਨ ਵਾਲੇ ਆ। ਬੱਚੀ ਇੰਡੀਕਾ ਦੀ, ਜਾ ਚਾਹ ਬਣਾ ਕੇ ਲਿਆ ਘੁੱਟ। ਕਦੋਂ ਤੜਕੇ ਦੀ ਲੱਗੀ ਆ, ਉਧਰ ਕੁਝ ਵੀ ਨਹੀਂ ਪੁੱਛਿਆ, ਫਿਰਦੀ ਹੈਗੀ ਇੱਧਰ ਨੂੰ। ਜਾ ਜਾ।
ਬਣਾਉਣੀ ਆ।
ਚਲ ਆ ਵੀ ਹੋ ਗਿਆ, ਇਹਨੂੰ ਵੀ ਖਲਿਆਰ ਹੀ ਦੇਵਾਂ। ਚੱਲ ਬੈਨੀ ਉੱਥੇ ਮੰਜੇ ਤੇ, ਚਾਹ ਦੀ ਘੁੱਟ ਪੀਨੇ ਆ। ਇਹ ਤਾਂ ਹੋ ਗਿਆ।
ਲੈ ਪਾਣੀ ਤਾਂ ਧਰਤਾ, ਉਹ ਬੋਲੀ ਨੇ ਗੈਸ ਤਾਂ ਲਾਇਆ ਨੀ। ਚਲੋ ਹੁਣ ਮੈਂ ਕਰਦੀ ਆ, ਇੰਨਾ ਟਾਈਮ ਰੀਲ ਬਣਾ ਦਿੰਦੀ ਆ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਨਹੀਂ ਇਹ ਜੇ ਮਿੱਠਾ ਪੱਤੀ ਤਾਂ ਪਾ ਦੇ। ਐ ਰੀਲ ਲਾ ਕੇ ਧਰ ਦਿੰਦੀ ਆ, ਖੜ ਜਾ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਵੇ ਡਰਾਈਵਰੀ ਸਿਖਾ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਵੇ ਡਰਾਈਵਰੀ ਸਿਖਾ। ਚੱਕ, ਰੀਲ ਬਣ ਗਈ। ਪੱਤੀ ਕਿੱਥੇ ਐ? ਅਸੀਂ ਬੂ ਨੀ ਨੀ ਮੇਰੇ ਤੋਂ ਤਾਂ ਪੱਤੀ ਡੁੱਲ ਗਈ। ਨੀ ਨੀ ਜੇ ਬੁੜੀ ਨੂੰ ਪਤਾ ਲੱਗ ਗਿਆ ਹੋਰ ਸਿਆਪਾ ਪਾ ਲੂਗੀ। ਚਲੋ ਚਾਹ ਵੀ ਬਣ ਗਈ। ਨੀ ਆਹ ਸਾਫ਼ ਕਰਦਾ, ਨਹੀਂ ਤਾਂ ਮੇਰੀ ਵਹੁਟੀ ਬਣਾ ਦੂਗੀ ਜੇ ਉਹਨੂੰ ਪਤਾ ਲੱਗ ਗਿਆ। ਰੀਲ ਤਾਂ ਮੈਂ ਫੇਰ ਹੀ ਕਰਦੀ ਆ, ਦੇਖਦੀ ਆ। ਆਈ ਮੰਮੀ, ਬਣ ਗਈ ਬਸ ਚਾਹ।
ਨਹੀਂ ਆ ਜਾ ਹੁਣ, ਕਿਹੜਾ ਟਾਈਮ ਹੋ ਗਿਆ ਚਾਹ ਧਰੀ ਨੂੰ? ਇਹ ਪਤਾ ਨਹੀਂ ਇਹਨੇ ਚਾਹ ਨਹੀਂ ਫੜ ਕੇ ਬਾ ਲਿਆ। ਘੰਟਾ ਹੋ ਗਿਆ, ਆ ਜਾ ਛੇਤੀ, ਹੋਰ ਵੀ ਕੰਮ ਕਰਨੇ ਆ ਮੈਂ। ਬੈਠੀ ਐ ਕੱਲੀ ਚਾਹ ਤੇ।
ਮੰਮੀ ਬਸ ਬਣ ਗਈ ਚਾਹ।
ਪਤਾ ਨਹੀਂ ਕੀ ਕਰਨ ਲੱਗੀ, ਚਾਹ ਨਹੀਂ ਫੜ ਕੇ ਬਾ।
ਆ ਲਓ ਮੰਮੀ ਜੀ ਚਾਹ।
ਨਹੀਂ ਚਾਹ ਤਾਂ ਠੀਕ ਆ, ਤੇ ਕੀ ਕਰਦੀ ਸੀ ਇੰਨਾ ਟਾਈਮ ਲਾਤਾ?
ਉਹ ਮੰਮੀ ਜਦੋਂ ਤੱਕ ਚਾਹ ਉਬਲਦੀ ਸੀ ਨਾ, ਮੈਂ ਸੋਚਿਆ ਸਾਗਰ ਦੀ ਵਹੁਟੀ ਤੇ ਇੱਕ ਰੀਲ ਬਣਾ ਕੇ ਪਾ ਦਾਂ।
ਨਹੀਂ ਤੈਨੂੰ ਤਾਂ ਕਮਲਾ ਕਰਤਾ।
ਮੈਂ ਤਾਂ ਐ ਕਹਿੰਦੀ ਸੀਗੀ ਆਪਾਂ ਸੱਸ ਨੂੰ ਨਾ ਰੀਲ ਬਣਾ ਲਈਏ ਸਾਗਰ ਦੀ ਵਹੁਟੀ ਤੇ, ਬਾਹਲੇ ਫੇਮਸ ਹੋ ਜਾਂਗੇ।
ਚੱਲ ਨੀ ਜੱਦੀ ਬਣੀ ਰੀਲਾਂ ਦੀ ਆ, ਲੋਕ ਕੀ ਕਹਿਣਗੇ? ਮੂੰਹ ਚ ਹੱਥ ਦੇਣਗੇ ਵੀ ਆ ਕੀ ਕਰ ਰੱਖਿਆ ਨੂੰਹ ਸੱਸ ਨੇ, ਕੀ ਕਿੱਤਾ ਫੜ ਰੱਖਿਆ, ਕੰਜਰਖਾਨਾ ਕਹਿਣਗੇ, ਕੰਜਰਖਾਨਾ।
ਲੈ ਮੰਮੀ, ਸਾਰੀ ਦੁਨੀਆ ਤੋਂ ਰੀਲਾਂ ਬਣਾਈ ਜਾਂਦੀ ਐ, ਇੱਕ ਆਪਾਂ ਵੀ ਬਣਾ ਲੈਂਦੇ ਹਾਂ।
ਨਹੀਂ ਨਹੀਂ, ਮੈਂ ਨਹੀਂ ਬਣਾਉਂਦੀ ਗੀ, ਬੱਚੀ ਰੀਲਾਂ ਦੀ।
ਚੱਲ ਨਾ ਬਣਾ, ਮੈਂ ਤਾਂ ਕੱਲੀ ਬਣਾ ਲੂੰਗੀ। ਕੱਲ ਨੂੰ ਨਾ ਫਿਰ ਕਹੀਂ ਵੀ ਮੈਂ ਨਹੀਂ ਫੇਮਸ ਹੋਈ, ਤੂੰ ਹੋ ਗਈ। ਹਾਂ।
ਨਹੀਂ, ਮੈਨੂੰ ਨਹੀਂ ਲੋੜ ਹੈਗੀ ਫੇਮਸ ਦੀ, ਠੀਕ ਹੈ ਨਾ? ਤੂੰ ਕਰ ਲੈ ਜੋ ਕੁਛ ਕਰਨਾ, ਮੈਨੂੰ ਨਹੀਂ ਲੋੜ ਹੈਗੀ। ਇੱਥੇ ਘਰ ਦੇ ਕੰਮਾਂ 'ਚ ਤੇਰਾ ਧਿਆਨ ਨਹੀਂ, ਬੱਚੀ ਰੀਲਾਂ ਦੀ, ਇਹੋ ਜਿਹੇ ਰੀਲਾਂ 'ਚ ਲੱਲਰ ਲਾਉਂਦੀ ਹੋਏਗੀ।
ਲਾ ਮੰਮੀ, ਤੂੰ ਤਾਂ
ਆ ਘੰਟਾ ਹੋ ਗਿਆ ਵੀ ਘੱਟ ਘੁੱਟ ਚਾਹ ਮਚਾ ਦੇ ਮੈਨੂੰ, ਲਿਆ ਦੇ, ਲਿਆ ਦੇ।
ਲਿਆ ਤਾਂ ਦਿੱਤੀ, ਪੀ ਲਓ ਹੁਣ।
ਹਾਏ ਨੀ ਬੈਤਲੇ, ਮੇਰਾ ਮੂੰਹ ਮਚਾਤਾ ਨੀ।
ਮੰਮੀ ਜੀ, ਤੁਸੀਂ ਚਾਹ ਠੰਡੀ ਕਰਕੇ ਪੀ ਲਓ, ਇੰਨੀ ਤੱਤੀ ਤੱਤੀ ਪੀਣ ਨੂੰ ਕਿਹਨੇ ਕਿਹਾ?
ਨੀ ਬੈਤਲੇ, ਉਹ ਮੈਂ ਨਹੀਂ ਕਹਿੰਦੀ, ਇਹਦੇ ਵਿੱਚ ਮਿਰਚਾਂ ਠੋਕ ਰੱਖੀਆਂ ਨੇ, ਆ ਤਾਂ ਦੇਖ ਮੂੰਹ ਮਚਾਤਾ ਮੇਰਾ।
ਮਿਰਚਾਂ? ਮੰਮੀ ਜੀ, ਮੈਂ ਨਾ ਰੀਲ ਬਣਾਉਣ ਲੱਗ ਗਈ ਸੀ, ਉਹਦੇ ਚੱਕਰ 'ਚ ਮੈਨੂੰ ਪਤਾ ਹੀ ਨਹੀਂ ਲੱਗਾ ਖੰਡ ਦੀ ਜਗ੍ਹਾ ਤੇ ਮਿਰਚਾਂ ਪੈ ਗਈਆਂ ਹੋਣਗੀਆਂ।
ਹਾਏ ਨੀ ਸੁੱਡਲ ਜਨਾਨੀਏ, ਤੇਰਾ ਕਦੋਂ ਤੇਰਾ ਦਿਮਾਗ ਕੰਮ ਕਰੂਗਾ? ਇਹ ਕਦੇ ਕੰਮ 'ਚ ਧਿਆਨ ਰੱਖ ਲਿਆ ਕਰ, ਘਰ ਦੇ ਕੰਮਾਂ 'ਚ।
ਸੌਰੀ ਮੰਮੀ ਜੀ, ਦੁਬਾਰੇ ਚਾਹ ਬਣਾ ਲੈਣੀ ਆ ਮੈਂ।
ਬੱਚੀ ਰੀਲਾਂ ਰਹਿਣ ਦੇ, ਜਿਹੋ ਜਿਹਾ ਪਹਿਲਾਂ ਲੱਲਰ ਲਾਇਆ ਹੋ ਜਾ ਫੇਰ ਲਾਏਂਗੀ।
ਚੰਗਾ।
ਜਾ ਕਰ ਲੈ ਕੋਈ ਕੰਮ।
ਉਹ ਮਾਤਾ, ਉਹ ਮਾਤਾ ਆਈ। ਮਾਤਾ, ਮੈਂ ਕਚਹਿਰੀਆਂ ਜਾਣਾ ਸੀ, ਪੈਸੇ ਪੂਸੇ ਦੇ ਦੇ।
ਲਿਆਉਣੀ ਆ ਪੁੱਤ, ਖੜ ਜਾ, ਇੱਕ ਤਾਂ ਨਾ ਕੰਮ ਜਾਂ ਸਿਆਪਾ।
ਉਹ ਮੇਰਾ ਤਾਂ ਆਪ ਉਹਨੇ ਕਚਹਿਰੀਆਂ ਵਾਲੇ ਦਿਮਾਗ ਖਰਾਬ ਕਰਿਆ ਪਿਆ ਉੱਤੋਂ, ਰੋਜ਼ ਹੀ ਗੇੜੇ ਮਰਾਈ ਜਾਂਦਾ ਰਹਿੰਦਾ ਮੇਰੇ ਤੋਂ।
ਕੀ ਹੋ ਗਿਆ? ਕਿਉਂ?
ਆਹੀ ਮੋਟਰ ਦੇ ਦਾ ਕਨੈਕਸ਼ਨ ਲੈਣਾ ਆਪਾਂ।
ਅੱਛਾ।
ਉਹ ਬਸ ਉਹਦਾ ਹੀ ਰੌਲਾ ਗਾ, ਰੋਜ਼ ਗੇੜੇ ਮਰਾਈ ਜਾਂਦਾ ਰਹਿੰਦਾ ਗਾ।
ਅੱਛਾ, ਹਜੇ ਉਹ ਨਿਬੜਿਆ ਨਹੀਂ?
ਨਿਬੜਿਆ ਨਹੀਂ ਹਜੇ ਉਹ।
ਓਹੋ ਸਿਆਪਾ, ਇਹ ਐਦੂ ਉਹ ਕਰ ਦਿੰਦੇ ਹੈਗੇ, ਲਹੂ ਪੀ ਲੈਂਦੇ ਆ।
ਉਹ ਲਹੂ ਪੀਤਾ ਪਿਆ, ਕਦੇ ਕਹਿੰਦਾ ਇਹ ਤੋਂ ਸਾਈਨ ਮਰਾ ਲਿਆ, ਕਦੇ ਕਿਤੇ ਇਹ ਤੇ ਮਰਾ ਲਿਆ ਸਾਈਨ। ਮੈਂ ਤਾਂ ਕਾਗਜ਼ਾਂ 'ਚ ਰੋਲੀ ਬੈਠਾ ਮੈਨੂੰ ਤਾਂ।
ਚੱਲ ਕੋਈ ਗੱਲ ਨਹੀਂ, ਅੱਜ ਉਹਦੇ ਨਾਲ ਪੱਕੀ ਗੱਲ ਕਰਾਈ ਵੀ ਭਾਈ ਜੇ ਹਾਂ ਕਰੇਂਗੇ ਤਾਂ ਠੀਕ ਹੈ ਤੇ ਨਹੀਂ ਕਿਸੇ ਹੋਰ ਤੋਂ ਕੰਮ ਕਰਾ ਲੈਣਾ।
ਨਹੀਂ, ਕਿਸੇ ਹੋਰ ਤੋਂ ਕੰਮ ਕਰਾ ਲਾਂਗੇ ਅਸੀਂ।
ਚੱਲ ਮੈਂ ਲਿਆਉਣੀ ਆ ਪੈਸੇ, ਆ ਗਈ।
ਲਿਆ ਮੈਂ ਤਾਂ ਪੈਸੇ ਕਰਾਂ, ਮੈਂ ਜਾਣਾ ਕਰਾਂ ਛੇਤੀ ਛੇਤੀ।
ਲੈ ਪੁੱਤ ਪੈਸੇ, ਛੇਤੀ ਜਾ ਚੰਗਾ।
ਲਿਆ ਛੇਤੀ ਜਾ ਮੈਂ।
ਠੀਕ ਆ।
ਜੀ ਮੇਰੀ ਗੱਲ ਸੁਣੋ, ਕਿੱਥੇ ਚੱਲੇ ਆ?
ਨਹੀਂ ਸੁੱਡਲ ਜਨਾਨੀਏ, ਪਹਿਲੇ ਹੀ ਟੋਕਤਾ ਚੱਲਿਆ ਸੀਗਾ।
ਕੰਮ ਤਾਂ ਚੱਲੇ ਸੀ। ਮੈਂ ਤਾਂ ਐ ਕਹਿੰਦੀ ਸੀ, ਉਹਨਾਂ ਦੇਖੀ ਸਾਗਰ ਨੇ ਨਾ ਆਪਦੀ ਵਹੁਟੀ ਨੂੰ ਇੰਡੀਕਾ ਸਿਖਾਤੀ, ਤੁਸੀਂ ਮੈਨੂੰ ਸਕੂਟਰੀ ਹੀ ਸਿਖਾ ਦਿਓ।
ਉਹ ਤੈਨੂੰ ਚਾਹ ਤਾਂ ਚੱਜ ਨਾਲ ਬਣਾਉਣੀ ਨਹੀਂ ਆਉਂਦੀ, ਸਕੂਟੀ ਸਿੱਖਣੀ ਆ। ਉਹ ਇੰਡੀਕਾ ਚਲਾ ਲੈਂਦੀ ਹੈਗੀ। ਉਹਦਾ ਸਿਆਪਾ ਕਰਤਾ ਸਾਗਰ ਦੇ ਨੇ। ਉਹ ਤਾਂ ਮੈਨੂੰ ਹੱਥ ਲੱਗ ਜੇ, ਮੈਨੂੰ ਫੜ ਕੇ ਕੁੱਟਾਂ ਨਾ ਕਿਤੇ, ਉਹ ਦਿਮਾਗ ਖਰਾਬ ਕਰੀ ਰੱਖਦੀ ਹੈਗੀ।
ਆਈ ਨਾ ਕਰੋ, ਮੈਨੂੰ ਸਿਖਾ ਦਿਓ ਸਕੂਟਰੀ।
ਉਹ ਮੈਂ ਜ਼ਰੂਰੀ ਕੰਮ ਚੱਲਿਆਗਾ, ਐਵੇਂ ਮੈਥੋਂ ਕੁੱਟ ਖਾ ਲੇਗੀ। ਜਿਵੇਂ ਗਿੱਡਾ ਗੋਟਾ ਨਿਕਲ ਗਿਆ ਤੇਰਾ ਹੈ, ਤੇਰੇ ਭਰਾਵਾਂ ਨੇ ਖੜੇ ਛੱਡਣਾ ਸਾਡਾ, ਨਹੀਂ ਛੱਡਣਾ ਸਾਡਾ।
ਗੱਲ ਸੁਣੋ, ਤੱਕ ਤੁਸੀਂ ਮੈਨੂੰ ਸਕੂਟਰੀ ਨਾ ਸਿਖਾਉਂਦਾ ਕੋਈ ਕੰਮ ਨਹੀਂ ਕਰਦੀ ਹੈਗੀ।
ਆਏ ਤਾਂ ਕਿਵੇਂ ਨੀ ਕੰਮ ਕਰਦੀ ਤੂੰ? ਹੈ ਇਹ ਤਾਂ ਸਾਰਾ ਲਾਣਾ ਕਰੂ ਇੱਥੇ ਆ ਕੇ।
ਮੈਂ ਤੈਨੂੰ ਦੱਸਦਾ, ਮੈਂ ਨਹੀਂ ਕਰਦੀ, ਮੈਂ ਨਹੀਂ ਕਰਦੀ, ਮੈਂ ਨਹੀਂ ਕਰਦੀ।
ਲੈ ਲੈ ਵਾਲਾ ਪਤਾ ਇਹਨੇ ਕੁੱਟ ਮੇਰਾ ਸਾਲਾ ਸਾਗਰ ਕੁੱਟਣਾ ਪਊਗਾ। ਆਪਦੀ ਜਨਾਨੀ ਨੂੰ ਤਾਂ ਇੰਡੀਕਾ ਸਿਖਾਤੀ ਆ, ਸਾਡੇ ਵਾਲੀਆਂ ਹੁਣ ਸਕੂਟੀਆਂ ਸਿੱਖਣ ਨੂੰ ਫਿਰਦੀਆਂ, ਰੋਟੀਆਂ ਇਹਨਾਂ ਤੋਂ ਲੈਂਦੀਆਂ ਨਹੀਂ, ਕੰਮ ਵੇਲੇ ਨਾ ਨਾਗ ਲੜ ਜਾਂਦਾ ਹੈਗਾ। ਹੁਣ ਕਹਿੰਦੀਆਂ ਲੈ ਗੱਡੀ ਸਿੱਖਣੀ ਆ। ਇਹਨੇ ਮੈਥੋਂ ਕੁੱਟ ਖਾਣੀ ਆ ਜੇ ਕੰਮ ਨਾ ਕਰਿਆ। ਇੱਕ ਜੇ ਮੈਨੂੰ ਲੱਭ ਜੇ ਨਾ ਸਾਗਰ ਸੂਗਰ ਚ ਕਿੱਥੇ ਆ, ਸਾਲੇ ਨੂੰ ਦੰਦੀਆਂ ਪਾ ਪਾ ਕੁੱਟੂ।
ਉਹ ਕੀ ਹਾਲ ਆ ਬਾਈ?
ਉਹ ਬਾਈ ਬੁਰਾ ਹਾਲ ਆ ਯਾਰ।
ਕਿਉਂ, ਕੀ ਹੋ ਗਿਆ?
ਉਹ ਕੀ ਦੱਸਾਂ ਯਾਰ, ਸਾਗਰ ਦੀ ਵਹੁਟੀ ਨੇ ਲਹੂ ਪੀਤਾ ਪਿਆ। ਫੋਨਾਂ ਤੱਕ ਤਾਂ ਠੀਕ ਸੀ, ਹੁਣ ਤਾਂ ਘਰੇ ਆ ਗਈ। ਹੁਣ ਤਾਂ ਮੇਰੇ ਵਾਲੀ ਨੇ ਤਾਂ ਗਲ ਸਿਆਪਾ ਪਾਈ ਬੈਠੀ ਹੈ, ਕਹਿੰਦੀ ਮੈਨੂੰ ਤਾਂ ਸਕੂਟੀ ਸਿਖਾ। ਕੰਮ ਸਾਰਾ ਛੱਡੀ ਬੈਠੀ ਹੈਗੀ। ਹੁਣ ਮੇਰਾ ਜੀ ਕਰਦਾ ਮੈਂ ਸਾਗਰ ਦੀ ਵਹੁਟੀ ਲੱਭ ਕੇ ਨਾ ਕੁੱਟਾਂ ਉਹਨੂੰ ਯਾਰ।
ਉਹ ਲੱਭਣ ਦੀ ਕੀ ਲੋੜ ਆ, ਤੇਰੇ ਤਾਂ ਗੁਆਂਢ 'ਚ ਰਹਿੰਦੀ ਆ ਸਾਗਰ ਦੀ ਵਹੁਟੀ।
ਕਿੱਥੇ ਰਹਿੰਦੀ ਹੈ ਇਹ?
ਆ ਜਾ, ਤੈਨੂੰ ਮੈਂ ਦਿਖਾਉਣਾ।
ਮੈਂ ਤਾਂ ਇੱਕ ਕਰਦਾ ਹੁਣ ਸਾਗਰ ਦੀ ਵਹੁਟੀ ਲੱਭ ਜੇ, ਹੁਣ ਤਾਂ ਮੈਂ ਸਿਖਾਊਂ ਇੰਡੀਕਾ ਕਿਵੇਂ ਸਿਖਾਈ ਦੀ ਆ।
ਉਹ ਲੱਭਣ ਦੀ ਕੀ ਲੋੜ ਆ, ਆ ਜਾ, ਤੈਨੂੰ ਮੈਂ ਮਿਲਾਉਣਾ ਸਾਗਰ ਦੀ ਵਹੁਟੀ ਨਾਲ।
ਲੈ ਬਈ, ਚੱਕ ਕੇ ਰੱਖ ਕੰਮ। ਸਾਗਰ ਦੀ ਵਹੁਟੀ ਦਾ ਗੀਤ ਨਾ 19 ਸਾਲ ਪਹਿਲਾਂ ਚੱਲਿਆ ਸੀ ਤੇ ਅੱਜ ਕੱਲ ਸਾਰੇ ਮੈਨੂੰ ਹੀ ਜਾਣਦੇ ਨੇ। ਮੈਨੂੰ ਤਾਂ 1 ਮਿਲੀਅਨ ਵਿਊ ਆਏ ਨੇ। ਚੱਕ ਕੇ ਰੱਖ ਕੰਮ। ਕੋਈ ਨਹੀਂ ਜਾਣਦਾ ਉਹਨਾਂ ਨੂੰ, ਜਾਣਦਾ ਤਾਂ ਸਿਰਫ ਮੈਨੂੰ ਹੈ ਕਿ ਮੈਂ ਆ ਸਾਗਰ ਦੀ ਵਹੁਟੀ। ਵੈਸੇ ਤਾਂ ਮੈਂ ਪਿੰਦਰ ਦੀ ਵਹੁਟੀ ਆ, ਪਰ ਕਿਸੇ ਨੂੰ ਕੀ ਪਤਾ ਲੱਗਣਾ ਕਿ ਮੈਂ ਸਾਗਰ ਦੀ ਵਹੁਟੀ ਆ ਕਿ ਪਿੰਦਰ ਦੀ ਵਹੁਟੀ ਆ।
ਸਾਗਰ ਦੀ ਵਹੁਟੀ।
ਇਹ ਆ ਸਾਗਰ ਦੀ ਵਹੁਟੀ? ਉਹ ਭੈਣ ਬਣੇ ਰੀਲਾਂ ਨਾ ਪਾਇਆ ਕਰ। ਉਹ ਤੂੰ ਤਾਂ ਰੀਲ ਪਾ ਕੇ ਨਾ ਵਿਊ ਲੈਣ ਦੀ ਮਾਰੀ ਨਾਲ ਕੰਮ ਚਲਾ ਲਿਆ ਆ। ਸਾਡੇ ਵਾਲੀਆਂ ਨਾ ਕੰਮ ਛੱਡੀ ਬੈਠੀਆਂ, ਕਹਿੰਦੇ ਸਾਗਰ ਨੇ ਤਾਂ ਇੰਡੀਕਾ ਸਿਖਾਤੀ, ਕਹਿੰਦੀ ਮੈਨੂੰ ਐਕਟਿਵਾ ਸਿਖਾ, ਉਹ ਤਾਂ ਰੋਟੀਆਂ ਨਹੀਂ ਲਾਉਂਦੀ।
ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮੈਂ ਤਾਂ ਹੋਣਾ ਹੀ ਸੀ ਫੇਮਸ ਸਾਗਰ ਦੀ ਵਹੁਟੀ ਵਾਲਾ। ਤੁਸੀਂ ਹੁਣ ਨਹੀਂ ਪਕਾਉਂਦੇ ਰੋਟੀਆਂ ਜਾਂ ਪਕਾਓ ਜਾਂ ਗੱਡੀਆਂ ਸਿਖਾਓ ਜਾਂ ਨਾ ਸਿਖਾਓ, ਇਹਦੇ ਵਿੱਚ ਮੈਨੂੰ ਕੋਈ ਉਹ ਨਹੀਂ ਹੈਗਾ। ਮੈਂ ਤਾਂ ਫੇਮਸ ਹੋਣਾ ਸੀ, ਹੋ ਗਈ। ਮੇਰੇ ਸਾਗਰ ਨੇ ਤਾਂ ਮੈਨੂੰ ਇੰਡੀਕਾ ਸਿਖਾਤੀ। ਤੁਸੀਂ ਆਪਣੀ ਵਹੁਟੀ ਨੂੰ ਇੰਡੀਕਾ ਸਿਖਾਓ ਨਾ ਸਿਖਾਓ, ਇਹਦੇ ਵਿੱਚ ਮੈਨੂੰ ਕੀ?
ਭੈਣੇ, ਤੈਨੂੰ ਤਾਂ ਸਾਗਰ ਨੇ ਇੰਡੀਕਾ ਸਿਖਾਤੀ, ਸੱਤ ਰੋਟੀਆਂ ਨਹੀਂ ਸਿੱਖੀਆਂ ਜਾਣੀਆਂ।
ਲੈ ਹੈ ਕਮਲਾ, ਮੈਂ ਨਹੀਂ ਰੀਲਾਂ ਰੂਲਾਂ ਛੱਡ ਸਕਦੀ। ਤੁਸੀਂ ਮੈਨੂੰ ਬਲੌਕ ਕਰ ਦਿਓ।
ਆ ਸਾਗਰ ਦੀ ਵਹੁਟੀ ਦਾ ਕੁਝ ਕਰਨਾ ਪੈਣਾ ਯਾਰ।
ਤਾਂ ਕੋਈ ਹੱਲ ਤਾਂ ਹੋਊਗਾ।
ਉਹ ਇਹਨੂੰ ਮੈਂ ਪਹਿਲਾਂ ਘਰੇ ਜਾ ਕੇ ਬਲੌਕ ਕਰਦਾ ਸਾਰੇ ਫੋਨਾਂ ਤੋਂ।
ਆ ਜਾ ਚੱਲੀਏ ਬਾਈ।
ਚੱਲ।